ਚੜਾ ਦੇ, ਹੈ ਵਰ ਗੈਰ ਹਾਥੀ ਘੋੜਿਆਂ ਦੀ ਗੱਲ ਕੀਤੀ ਹੈ। ਕਹਿੰਦੇ ਭਾਵੇਂ ਇਹ ਵੀ ਤੂੰ ਦਾਨ ਕਰਦਾ ਹੋਵੇਂ, ਕਹਿੰਦੇ ਇਹਨਾਂ ਨੂੰ ਵੀ ਦਾਨ ਕੀਤਾ, ਫਿਰ ਵੀ ਉਹ ਵਾਹਿਗੁਰੂ ਨਾਲ ਤੇਰਾ ਨਾਤਾ ਨਹੀਂ ਹੋਣਾ। ਅੰਨ ਵਸਤਰ ਭੂਮ ਬਹੁ ਅਰਪੇ। ਆਪਾਂ ਵੀ ਤਾਂ ਇਹੀ ਕਰਦੇ ਹਾਂ ਨਾ ਕਿ ਵਾਹਿਗੁਰੂ ਨੂੰ ਭੋਗ ਲਵਾ ਦਈਏ, ਵਾਹਿਗੁਰੂ ਨੂੰ ਕੱਪੜੇ ਪਵਾ ਦਈਏ, ਦਰਬਾਰ ਸਾਹਿਬ ਜਾਣਾ ਰੁਮਾਲਾ ਜ਼ਰੂਰ ਲੈ ਕੇ ਜਾਣਾ। ਉਹ ਪਿੱਟਦੇ ਆ ਨਾ ਭਾਈ, ਇਹ ਕੰਮ ਨਾ ਕਰੋ। ਰਸਤੇ ਜਾਂਦਿਆਂ ਤੈਨੂੰ ਕੋਈ ਗਰੀਬ ਮਿਲ ਗਿਆ, ਪਤਾ ਨਹੀਂ ਉਹਦੇ ਵਿੱਚ ਪ੍ਰਮਾਤਮਾ ਨੇ ਕਿਹੜੀ ਜੋਤ ਰੱਖੀ ਹੋਣੀ ਹੈ ਕਿ ਤੇਰਾ ਭਲਾ ਹੋ ਜਾਵੇ। ਇਹ ਕੰਮ ਆਪਾਂ ਨਹੀਂ ਕਰਦੇ। ਕਿ ਘਰਾਂ ਵਿੱਚ ਆਮ ਪਾਠ ਹੁੰਦੇ ਆ, ਰੁਮਾਲਾ ਸਹਿ ਸੁਭਾਈ ਅਸੀਂ ਲਿਆਉਂਦੇ, ਕਦੇ ਇਹ ਨਹੀਂ ਸੋਚਿਆ ਕਿ ਜੋ ਸਾਡੇ ਘਰ ਦੇ ਵਿੱਚ ਜਿਸ ਬੀਬੀ ਨੂੰ ਅਸੀਂ ਬੁਲਾਇਆ ਗਰੀਬੇ ਨੂੰ ਬਰਤਨ ਸਾਫ਼ ਕਰਨ ਤੇ ਘਰ ਦੀ ਸਫਾਈ ਵਾਸਤੇ, ਉਹਦੇ ਵਾਸਤੇ ਇੱਕ ਜਿਹਨੇ ਹਰ ਦਿਨ ਪਾਉਣਾ ਇੱਕ ਅਲੱਗ ਸੂਟ ਦਈਏ। ਉਹ ਤਾਂ ਉਹੀ ਭਾਈ ਪੁਰਾਣਾ ਜਿਹੜਾ ਸੂਟ ਕੋਈ ਮਿਲਿਆ ਹੁੰਦਾ ਨਾ ਇੱਦਾਂ ਹੀ ਸ਼ਗਨਾਂ 'ਚ, ਉਹੀ ਚੱਕ ਕੇ ਦੇ ਦਿੰਦੇ ਹਾਂ ਆਪਾਂ। ਜਿੱਥੇ ਦੇਣਾ ਉੱਥੇ ਦਿੰਦੇ ਨਹੀਂ ਹੈ। ਕਿਤੇ ਇਹ ਨਹੀਂ ਸੋਚਿਆ ਕਿ ਭਾਈ ਜਿਹੜੇ ਗੁਰੂ ਘਰ ਦੇ ਵਿੱਚ ਕੋਈ ਸੇਵਾ ਕਰਦੇ ਆ ਉਹਨਾਂ ਵਾਸਤੇ ਵਸਤਰ ਪਵਾਈਏ। ਉਹ ਤਾਂ ਗੁਰੂ ਨਾਨਕ ਸਾਹਿਬ ਦੀ ਹਰ ਦਿਨ ਬਾਣੀ ਦਾ ਪਾਠ ਕਰਦੇ ਆ, ਸੁਣਾਉਂਦੇ ਆ, ਵਜ਼ੀਰ ਨੇ, ਗੁਰੂ ਦੇ ਨਜ਼ਦੀਕ ਨੇ, ਉਹਦੇ ਵਾਸਤੇ ਕੋਈ ਵਸਤਰਾਂ ਦਾ ਪ੍ਰਬੰਧ ਕੀਤਾ ਜਾਵੇ, ਉਹਦਾ ਅਸੀਂ ਖਿਆਲ ਕੀਤਾ ਜਾਵੇ। ਨਹੀਂ ਭਾਈ, ਜੋ ਸਾਡੀ ਮੱਤ ਹੈ, ਇੱਥੇ ਪਾਤਸ਼ਾਹ ਨੇ ਗੱਲ ਕਲੀਅਰ ਕਰ ਦਿੱਤੀ, ਅੰਨ ਵਸਤਰ ਭੂਮ ਬਹੁ ਅਰਪੇ। ਸਾਨੂੰ ਲੱਗਦਾ ਕਿ ਕਿਸੇ ਗੁਰਦੁਆਰੇ ਨੂੰ ਜ਼ਮੀਨ ਦਾਨ ਦੇ ਦਈਏ, ਸਾਡਾ ਕੋਈ ਪਾਰ ਉਤਾਰਾ ਹੋ ਜਾਏਗਾ। ਧਾਰਮਿਕ ਸਥਾਨ ਇੱਦਾਂ ਹੀ ਕਰਦੇ ਆ ਨਾ। ਨਹਿ ਮਿਲੀਏ ਹਰ ਦੁਆਰਾ, ਇੰਨੇ ਤੂੰ ਕੰਮ ਕਰ ਲਏ, ਪੁੰਨ ਦਾਨ ਕਰ ਲਿਆ, ਸੋਨਾ ਚਾਂਦੀ ਚੜਾ ਲਿਆ, ਤੀਰਥਾਂ ਤੇ ਚਲਿਆ ਗਿਆ, ਫੇਰ ਵੀ ਵਾਹਿਗੁਰੂ ਨਹੀਂ ਮਿਲਣਾ। ਜੇ ਵਾਹਿਗੁਰੂ ਨਹੀਂ ਮਿਲਣਾ ਤੇ ਇੰਨਾ ਕੁਛ ਕਰਨਾ ਹੀ ਕਿਉਂ ਆ? ਕਿ ਇੰਨਾ ਕੁਛ ਅਸੀਂ ਕਰਨਾ ਹੀ ਕਿਉਂ ਆ ਭਾਈ? ਤੇ ਇੱਥੇ ਪਾਤਸ਼ਾਹ ਜੀ ਕਹਿੰਦੇ ਹਨ, ਕਰਨਾ ਜੋ ਹੈ ਤੂੰ ਇਹ ਕੰਮ ਕਰਿਆ ਕਰ ਭਾਈ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਿਤਾ। ਹਉ ਹਉ ਕਰਮ ਸਾਰੇ ਕੀਤੇ, 6 ਕਰਮ ਪੂਜਾ ਦੇ ਭਾਈ ਤੂੰ ਸ਼ੁਰੂ ਕੀਤੇ ਆ, ਕਰ ਲਏ ਆ, ਪਰ ਹਉ ਹਉ ਕਰਤ, ਹਉ ਹਉ ਦਾ ਭਾਵ ਮੈਂ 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 ਕਰਦਾ ਜਾਂਦਾ ਕਿ ਗੁਰੂ ਦੇ ਦਰ ਤੇ ਤਾਂ ਮੈਂ ਮੇਰੀ ਨੂੰ ਮਾਰ ਕੇ ਨਿੱਕੀ ਕਰਕੇ ਘੁੱਟ, ਪਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ। ਇੱਥੇ ਤਾਂ ਭਾਈ ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਕੋ। ਇੱਥੇ ਤਾਂ ਭਾਈ ਨਿਵਣਾ ਪੈਣਾ ਵਾ। ਜੇ ਨਿਵਣ ਵਾਲਾ ਗੁਣ ਹੈ ਨਾ ਤੇ ਸਮਝੋ ਸਾਡੀ ਸ਼ਰਧਾ ਵੀ ਹੈ। ਜੇ ਸਾਡੇ ਗੁਰੂ ਨਾਨਕ ਸਾਹਿਬ ਦੇ ਅੱਗੇ ਨਿਵਣਾ ਕਿਵੇਂ ਹੈ? ਤੁਧਨੋ ਨਿਵਣ ਮੰਨਣ ਤੇਰਾ ਨਾਮ। ਕਿ ਗੁਰੂ ਨਾਨਕ ਸਾਹਿਬ ਦਾ ਆਪਾਂ ਜਿਵੇਂ ਦਿਨ ਮਨਾ ਰਹੇ ਹਾਂ, ਕਿਵੇਂ ਮੰਨਣਾ ਵਾ? ਜਦੋਂ ਕੋਈ ਅਸੀਂ ਸਾਰੇ ਨਹੀਂ ਮੰਨ ਸਕਦੇ, ਇੱਕੋ ਹੀ ਮੰਨ ਲੈ ਕਿ ਜਿਹੜਾ ਬਚਨ ਸਤਿਗੁਰੂ ਨੇ ਇੰਨਾ ਅਨੰਤ ਬਚਨ ਸਾਨੂੰ ਸਿਖਾਏ ਨੇ, ਦੱਸੀ ਆ, ਗਿਆਨ ਦਿੱਤਾ, ਇਹਦੇ ਵਿੱਚੋਂ ਇੱਕ ਰੱਤੀ ਭਰ ਵੀ ਵਸਾਲਾ, ਕਿਣਕਾ ਏਕ ਜਿਸ ਜੀਅ ਵਸਾਵੇ, ਤਾਂ ਕੀ ਮਹਿਮਾ ਗਣੀ ਨਾ ਆਵੇ। ਕਿਣਕਾ ਮਾਤਰ ਗੁਰੂ ਨਾਨਕ ਸਾਹਿਬ ਦਾ ਗਿਆਨ ਆਪਣੇ ਅੰਦਰ ਵਸਾ ਲੈ ਭਾਈ, ਜੇ ਪਾਰ ਹੋਣਾ ਤੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਫਿਰ, ਹਉ ਹਉ ਕਰਤ ਬੰਧਨ ਮੈਂ ਪਰਿਆ, ਨ ਮਿਲੀਏ ਇਹ ਜੁਗਤਾ। ਇਹਨਾਂ ਨਾਲ ਵੀ ਨਹੀਂ ਮਿਲਣਾ ਉਸਨੇ। ਜੋਗ ਸਿੱਧ ਆਸਣ 84, ਸਿੱਧਾਂ ਦੇ 84, ਇਹਨਾਂ ਦੀਆਂ ਰਿੱਧੀਆਂ ਸਿੱਧੀਆਂ ਦੇ ਇਹਨਾਂ ਦੀ ਜੋਗ ਸਾਧਨਾ ਕਰਦੇ ਆ ਭਾਈ। ਜੇ ਪਾਤਸ਼ਾਹ ਕਹਿੰਦੇ ਜੋ ਇਹ ਵੀ ਕਰਨ ਲੱਗ ਜਾਵੇ ਜੋਗੀਆਂ ਵਾਂਗ, ਜੋਗ ਸਿੱਧ ਆਸਣ 84, ਇਹ ਵੀ ਕਰ ਕਰ ਰਹਿਆ, ਇਹ ਵੀ ਸਭ ਕੁਝ ਕਰ ਲਿਆ। ਕਿ ਆਪਾਂ ਇਹ ਵੀ ਕਰ ਲਈਏ ਜੋ ਕੁਝ ਕਰਦੇ ਆ। ਇਹ ਸਾਰੇ ਬਚਨ ਸਾਡੇ ਵਾਸਤੇ ਕਿ ਇਹਨਾਂ ਚੋਂ ਅਸੀਂ ਕਿਹੜੇ ਕਰਮ ਕਰਦੇ ਆ ਤੇ ਕਿਹੜਾ ਵਾਹਿਗੁਰੂ ਨੂੰ ਪ੍ਰਵਾਨ ਹੈ। ਹੁਣ ਜਿੰਨਾ ਕੁਝ ਅਸੀਂ ਕਰਦੇ ਆ ਇਹਨਾਂ ਤੋਂ ਕੋਈ ਪ੍ਰਵਾਨ ਨਹੀਂ ਹੈ। ਤੇ ਪਾਤਸ਼ਾਹ ਕਹਿੰਦਾ ਜੋਗ ਸਿੱਧ ਆਸਣ 84, ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ, ਉਮਰ ਵੀ ਤੇਰੀ ਬਹੁਤ ਵੱਡੀ ਹੈ। ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਈ, ਨਵਾਂ ਖੰਡਾਂ ਵਿੱਚ ਜਾਣੀ, ਨਾਲ ਚੱਲੇ ਸਭ ਕੋਈ, ਚੰਗਾ ਨਾਉ ਰਖਾਏ ਕੇ, ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ। ਇੰਨਾ ਕੁਛ ਕਰਤਾ, ਪੁੰਨ ਕਰ ਲਏ, ਦਾਨ ਕਰ ਲਏ, ਤੀਰਥਾਂ ਤੇ ਜਾਏ, ਪਰ ਜੇ ਇੰਨਾ ਹੋਣ ਤੋਂ ਬਾਵਜੂਦ ਵੀ ਉਹਦੀ ਨਜ਼ਰ ਨਾ ਹੋਈ ਤੇਰੇ ਤੇ ਨਾ, ਉਹਨੇ ਤੈਨੂੰ ਇਹ ਨਾ ਕਹਿਤਾ ਕਿ ਇਹ ਭਾਈ ਸਿੱਖ ਮੇਰੇ ਨੇ, ਇਹ ਸਿੱਖ ਮੇਰਾ ਵਾ, ਕਿ ਭਗਤ ਮੇਰਾ, ਜੇ ਇੰਨੀ ਗੱਲ ਨਾ ਕਹੀ ਤੇਰਾ ਕੀਤਾ ਕਰਾਇਆ ਸਭ ਕੁਝ ਵਿਅਰਥ ਹੈ। ਜੇ ਤਿਸ ਨਜ਼ਰ ਨਾ ਆਵੀ ਤਾਂ ਬਾਤ ਨਾ ਪੁੱਛੇ ਕਿ ਜੇ ਵਾਹਿਗੁਰੂ ਨੇ ਇਹ ਨਾ ਕਿਹਾ ਕਿ ਭਾਈ ਇਹ ਮੇਰੇ ਹੈ, ਫਿਰ ਕਿਹਦੀ ਮਜਾਲ ਹੈ, ਕਿਹੜਾ ਜਮ, ਕਿਹੜਾ ਕੋਈ ਭੂਤ ਪ੍ਰੇਤ ਦੇਵੀ ਦੇਵਤਾ ਤੇਰੇ ਆਸ। ਜਦੋਂ ਵਾਹਿਗੁਰੂ ਨੇ ਕਹਿ ਦਿੱਤਾ ਕਿ ਭਾਈ ਮੇਰਾ ਇਹ, ਜਦੋਂ ਵੱਡੇ ਨਾਲ ਨਾਤਾ ਹੋਵੇਗਾ ਤੇ ਕਿਹਦੀ ਮਜਾਲ ਹੈ। ਅਸੀਂ ਦੁੱਖਾਂ 'ਚ ਭਟਕਦੇ ਹਾਂ, ਸਿੱਖੀ ਤੋਂ ਭਟਕੇ ਹਾਂ, ਸਾਨੂੰ ਗੁਰੂ ਨੇ ਆਪਣਾ ਨਹੀਂ ਬਣਾਇਆ, ਗੁਰੂ ਤੇ ਸਾਡਾ ਵਿਸ਼ਵਾਸ ਨਹੀਂ। ਗੁਰੂ ਸੱਚਾ ਚੇਤੇ ਕਿਹਨੂੰ ਆਉਂਦਾ ਹੈ? ਜਾ ਕੇ ਮਨ ਗੁਰ ਕੀ ਪ੍ਰਤੀਤ, ਤੀਜਾ ਨਾ ਆਵੇ ਹਰ ਪ੍ਰਭ ਚੀਤ। ਕਿ ਭਰੋਸਾ ਕਰੋ, ਵਿਸ਼ਵਾਸ ਕਰੋ ਗੁਰੂ ਨਾਨਕ ਸਾਹਿਬ ਤੇ। ਜੇ ਵਿਸ਼ਵਾਸ ਹੋਵੇ ਨਾ, ਫਿਰ ਆਪਾਂ ਇੱਧਰ ਉੱਧਰ ਨਾ ਤੁਰੇ ਜਾਈਏ, ਅਵੇ ਤਵੇ ਕੀ ਚਾਕਰੀ, ਇਹ ਥਾਂ ਥਾਂ ਧੱਕੇ ਨਾ ਖਾਈਏ ਅਸੀਂ। ਇਹ ਵਜ੍ਹਾ ਸਾਡੀ ਇਹ ਹੈ, ਸਾਡੇ ਹਾਲਾਤ ਹੀ ਬਹੁਤ ਮਾੜੇ, ਗੁਰੂ ਤੇ ਵਿਸ਼ਵਾਸ ਨਹੀਂ, ਗੁਰੂ ਤੇ ਭਰੋਸਾ ਨਹੀਂ ਹੈ।
ਤੇ ਪਾਤਸ਼ਾਹ ਫਰਮਾਨ ਕਰਦਾ, ਵੱਡੀ ਆਰਜਾ ਫੇਰ ਫੇਰ ਜਨਮੇ, ਹਰ ਸਿਉ ਸੰਗ ਨਾ ਗਏ। ਲੱਖਾਂ ਸਾਲ ਦੀ ਭਾਵੇਂ ਤੇਰੀ ਉਮਰ ਹੋ ਗਈ, ਜੇ ਤੇਰਾ ਵਾਹਿਗੁਰੂ ਦੇ ਨਾਲ ਨਾਤਾ ਨਾ ਜੁੜਿਆ ਨਾ, ਤਾਂ ਵੀ ਤੇਰਾ ਜੀਵਨ ਬੇਅਰਥ ਹੀ ਹੈ। ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਪਾਰਾ। ਕਿ ਉਸ ਵਾਹਿਗੁਰੂ ਦਾ ਬਚਨ ਹੈ ਕਿ ਉਹਦੇ ਦਰ ਤੇ ਅਸੀਂ ਪਹੁੰਚਣਾ ਕਿਵੇਂ ਹੈ, ਉਹਦੇ ਨਾਲ ਮਿਲਾਪ ਕਰਨਾ। ਸਭ ਤੋਂ ਵੱਡਾ ਤਾਂ ਉਹ ਹੈ ਜਿਹਨੂੰ ਵਾਹਿਗੁਰੂ ਨੇ ਆਪਣਾ ਬਣਾ ਲੈਣਾ, ਉਹਦੇ ਨਾਲੋਂ ਵੱਡਾ ਕੋਈ ਨਹੀਂ। ਉਹਦੇ ਸਾਹਮਣੇ ਸਾਰੀ ਦੁਨੀਆ ਦੇ ਰਾਜੇ ਝੂਠੇ ਹੈ, ਸਾਰੀ ਮਾਇਆ ਝੂਠੀ ਹੈ, ਸਾਰੀਆਂ ਦੈਵੀ ਸ਼ਕਤੀਆਂ ਝੂਠੀਆਂ ਨੇ। ਇੱਥੋਂ ਤੱਕ ਕਿ ਜਿਹੜੇ ਦੁਨੀਆ ਦੇ ਲੋਕ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਦੇ ਆ, ਉਹ ਵੀ ਤੇਰੇ ਚਰਨਾਂ ਦੀਆਂ ਦਾਸ ਨੇ। ਜੇ ਕਿਤੇ ਗੁਰੂ ਨਾਨਕ ਸਾਹਿਬ ਨੇ ਇਹ ਬਚਨ ਕਰਤਾ ਕਿ ਇਹ ਸਿੱਖ ਮੇਰੇ ਹੈ, ਕਿਹਾ ਨਹੀਂ ਵਜ੍ਹਾ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਸੁਣੀ ਕੋਈ ਨਹੀਂ, ਜਿਹਦੀ ਤੂੰ ਨਹੀਂ ਸੁਣੀ ਭਾਈ ਬੰਦਿਆ, ਤੇਰੀ ਕੌਣ ਸੁਣੇਗਾ? ਜੇ ਸੁਣੋਗੇ ਸੁਣਾ ਅਸੀਂ ਉਸ ਨੂੰ ਹੀ ਸਕਦੇ ਹਾਂ ਭਾਈ। ਜੋ ਬਚਨ ਅਸੀਂ ਕਿਸੇ ਦਾ ਮੰਨਾਂਗੇ, ਸਾਡਾ ਵੀ ਤਾਂ ਉਹੀ ਮੰਨੇਗਾ, ਨਹੀਂ ਤਾਂ ਨਹੀਂ ਭਾਈ। ਤੇ ਤਦ ਤੱਕ ਸਾਡਾ ਨਾਤਾ ਨਹੀਂ ਗੁਰੂ ਨਾਨਕ ਸਾਹਿਬ ਨਾਲ। ਬਚਨ ਮੰਨੀ ਚੱਲ ਬਸ, ਨਾਤਾ ਉਹਨੇ ਖੁਦ ਤੇਰੇ ਵੱਲ ਚੱਲ ਕੇ ਆਉਣਾ। ਗੁਰੂ ਨਾਨਕ ਸਾਹਿਬ ਨੂੰ ਲੱਭਣ ਦੀ ਲੋੜ ਨਹੀਂ, ਉਹ ਤੇਰੇ ਵੱਲ ਖੁਦ ਚੱਲ ਕੇ ਆਏ। ਚਰਨ ਸ਼ਰਨ ਗੁਰ ਏਕ ਪੈਂਡਾ ਚਾਹੇ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਿ ਉਹਦੇ ਵੱਲ ਚੱਲਣਾ ਕਿਵੇਂ ਆ? ਬਸ ਬਚਨ ਮੰਨ ਲਾ, ਜੋ ਗੁਰੂ ਨਾਨਕ ਸਾਹਿਬ ਕਹਿੰਦੇ ਆ, ਚੱਲਦਾ ਚੱਲ ਉਹਦੇ ਨਾਲ, ਉਹ ਆਪਣੇ ਆਪ ਤੇਰੇ ਵੱਲੋਂ ਆਉਂਦਾ ਰਹੇਗਾ ਭਾਈ। ਤੂੰ ਤਾਂ ਜਾ ਹੀ ਰਿਹਾ, ਉਹ ਤੇਰੇ ਵੱਲ ਵੱਧ ਆਵੇਗਾ, ਹਜ਼ਾਰਾਂ ਕਦਮ ਚੱਲ ਕੇ ਆਏਗਾ ਭਾਈ। ਬਚਨ ਮੰਨਣ ਵਾਲਾ ਕੋਈ ਸਿੱਖ ਦੁਨੀਆ ਵਿੱਚ ਹੈ, ਕੋਈ ਭਗਤ ਹੈ, ਰੱਬ ਦਾ ਪਿਆਰਾ ਹੈ। ਹਰ ਕੀਰਤ ਸਾਧ ਸੰਗਤ ਹੈ। ਮਿਲਾਪ ਕਿੱਥੋਂ ਹੀ ਹੋਣਾ, ਕਿਵੇਂ ਹੁੰਦਾ ਵਾਹਿਗੁਰੂ ਨਾਲ? ਕਿ ਵਾਹਿਗੁਰੂ ਨਾਲ ਮਿਲਾਪ ਕਿਵੇਂ ਹੋਣਾ? ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਜਿੱਥੋਂ ਅਸੀਂ ਭੱਜਦੇ ਹਾਂ, ਦੌੜਦੇ ਹਾਂ, ਸੰਗਤ ਸਾਨੂੰ ਚੰਗੀ ਨਹੀਂ ਲੱਗਦੀ। ਸੰਗਤ ਦਾ ਭਾਵ ਕੀ ਹੈ? ਚੰਗੇ ਗੁਣਾਂ ਦੇ ਧਾਰਨੀ ਹੋਣਾ। ਅਸਲ ਸੰਗਤ ਉਹ ਹੈ ਕਿ ਅਸੀਂ ਧਾਰਮਿਕ ਸਥਾਨ ਤੇ ਉੱਥੇ ਚੰਗੇ ਗੁਣਾਂ ਦਾ ਹੀ ਪ੍ਰਸ਼ਾਦ ਵੰਡਿਆ ਜਾਂਦਾ। ਇਹੀ ਪ੍ਰਸ਼ਾਦ ਸਾਨੂੰ ਅੰਮ੍ਰਿਤ ਬਣਾਉਂਦਾ, ਇਹੀ ਸਾਨੂੰ ਸੱਚੇ ਅੰਮ੍ਰਿਤ ਤੱਕ ਪਹੁੰਚਾਉਂਦਾ। ਜੋ ਗਿਆਨ ਵਾਲਾ ਪ੍ਰਸ਼ਾਦ ਹੈ ਨਾ, ਗਿਆਨ ਤੋਂ ਬਗੈਰ ਅਸੀਂ ਅਧੂਰੇ ਹਾਂ। ਇਸ ਲੋਕ ਦੇ ਵਿੱਚ ਵੀ ਤੇ ਉਸ ਪਰਲੋਕ ਦੇ ਵਿੱਚ ਵੀ ਗਿਆਨਹੀਣ ਅਸੀਂ, ਅਗਿਆਨੀ ਹਾਂ, ਮੂਰਖ ਹਾਂ। ਤੇ ਪਾਤਸ਼ਾਹ ਜੀ ਕਹਿੰਦੇ ਹਨ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਵੱਡੇ ਕਰਮ ਹੋਣਗੇ ਜੇ ਸਤ ਸੰਗਤ ਮਿਲ ਜਾਵੇ। ਕਉ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲੈਣਾ।
ਤੇਰੋ ਸੇਵਕ ਇਹ ਰੰਗ ਮਾਤਾ, ਜਿਹੜਾ ਤੇਰਾ ਭਗਤ ਸਤਸੰਗ ਦੇ ਰੰਗ ਵਿੱਚ ਰਤਿਆ ਗਿਆ। ਭਇਓ ਕਿਰਪਾਲ ਦੀਨ ਦੁਖ ਭੰਜਨ। ਕੌਣ? ਉਹ ਵਾਹਿਗੁਰੂ ਅਕਾਲ ਪੁਰਖ। ਭਇਓ ਕਿਰਪਾਲ, ਕਿ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਹੈ। ਹੁਣ ਸਤ ਸੰਗਤ ਵਿੱਚ ਆਏਗਾ, ਹੁਣ ਇਕੱਠ ਨੂੰ ਵੀ ਸੰਗਤ ਨਾ ਕਹਿ ਦਿਓ ਵੀ ਬਹੁਤ ਬੰਦੇ ਬੈਠੇ ਆ ਸਤਸੰਗਤ। ਜਿਹੜੀ ਸੱਤ ਨਾਲ ਜੁੜੀ ਹੋਈ ਹੈ, ਸੱਤ ਦੇ ਬਚਨਾਂ ਤੇ ਪਹਿਰਾ ਦਿੰਦੇ ਹੈ। ਹੁਣ ਜਿੱਥੇ ਹਜ਼ਾਰਾਂ ਦੀ ਇਕੱਠ ਹੋ ਜਾਂਦਾ, ਸੰਗਤਾਂ ਆਉਂਦੀ ਹੈ, ਕਿ ਉਹ ਸਾਰੇ ਦੇ ਸਾਰੇ ਹੁਣ ਇੱਕ ਭਾਵੇਂ ਗੁਰੂ ਘਰ ਹੋਵੇ, ਨਗਰ ਦਾ ਹੋਵੇ, ਜੇ ਉੱਥੇ 100 ਬੰਦਾ ਵੀ ਬੈਠਾ, ਕੀ ਉਹ ਸਾਰੇ ਦੇ ਸਾਰੇ ਸੱਤ ਨਾਲ ਜੁੜੇ ਹੋਏ ਨੇ? ਸੱਤ ਨਾਲ ਜੁੜਨਾ ਭਾਵ ਸੱਤ ਦੇ ਬਚਨਾਂ ਦੀ ਤਾਮੀਲ ਕਰਨੀ। ਤੇ ਇਹ ਤਾਂ ਦੇਗ ਵਰਤਾਉਣ ਵਾਲੇ ਵੀ ਫਰਕ ਪਾ ਦਿੰਦੇ ਆ ਭਾਈ, ਇਹ ਕਿਹੜਾ ਸਾਡੇ ਆ, ਉਹ ਇਹ ਛੋਟੀ ਜਾਤ ਹੈ, ਵੱਡੀ ਜਾਤ ਹੈ, ਇੱਦਾਂ ਹੀ ਹੁੰਦਾ ਨਾ। ਤੇ ਉੱਥੇ ਸੱਤ ਨਹੀਂ ਹੈ, ਉਹ ਸੰਗਤ ਹੈ ਹੀ ਨਹੀਂ, ਉਹ ਤਾਂ ਝੂਠ ਹੈ। ਉੱਥੇ ਸੱਚ ਦਾ ਪਹਿਰਾ ਨਹੀਂ ਹੈ, ਝੂਠ ਦਾ ਪਹਿਰਾ ਵਾ। ਜਿੱਥੇ ਝੂਠ ਹੈ ਉੱਥੇ ਵਾਹਿਗੁਰੂ ਕਦੇ ਨਹੀਂ ਹੁੰਦਾ। ਕੇਵਲ ਤਾਂ ਕੇਵਲ ਉੱਥੇ ਹੀ ਵਾਹਿਗੁਰੂ ਜਿੱਥੇ ਸੱਚ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਕਿ ਭਾਈ ਸਭ ਇੱਕ ਹੈ। ਜੇ ਇੱਕ ਦੀ ਗੱਲ ਨਹੀਂ ਕਰੋਗੇ ਤਾਂ ਤੁਸੀਂ ਸਮਝ ਲਓ ਵਾਹਿਗੁਰੂ ਤੋਂ ਬਹੁਤ ਦੂਰ ਹੈ। ਪਹਿਲਾਂ ਇੱਕ ਮੰਨਣਾ ਹੋਇਆ ਸ਼ੁਰੂ ਕਿ ਸ੍ਰਿਸ਼ਟੀ ਇੱਕ ਦੀ ਹੈ, ਸਾਰੇ ਅਸੀਂ ਇੱਕ ਹਾਂ। ਜਿੰਨਾ ਚਿਰ ਇਹ ਨਹੀਂ ਤੁਸੀਂ ਕਰਦੇ ਨਾ, ਤੁਹਾਡਾ ਖਹਿੜਾ ਨਹੀਂ ਛੁੱਟਣਾ ਜਮਾਂ ਤੋਂ, ਤੁਹਾਡਾ ਨਾਤਾ ਕੋਈ ਵਾਹਿਗੁਰੂ ਨਹੀਂ। ਆ ਜਿਹੜੇ ਦੁੱਖ ਹੁੰਦੇ ਨਾ ਸਾਨੂੰ ਇੱਥੇ ਵੀ ਮਿਲਦੇ, ਇਹ ਵੀ ਇੱਕ ਜਮ ਹੀ ਨੇ। ਇੱਥੇ ਸੁਖੀ ਜੀਵਨ ਬਤੀਤ ਕਰਦੇ ਆ, ਸਮਝ ਲਓ ਇਹੀ ਸਾਡੇ ਲਈ ਦੇਵਤੇ ਨੇ। ਦੁੱਖ ਸਾਡੇ ਲਈ ਜਮ ਨੇ ਤੇ ਸੁੱਖ ਸਾਡੇ ਲਈ ਦੇਵਤੇ ਨੇ। ਇੱਥੇ ਵੀ ਮਿਲਣਗੇ ਤੇ ਗਾਂਹ ਵੀ ਮਿਲਣਗੇ ਜਦੋਂ ਜੀਵਨ ਇਹ ਸਾਡਾ ਸਰੀਰ ਖਤਮ ਹੋ ਗਿਆ। ਹੁਣ ਪਾਤਸ਼ਾਹ ਜੀ ਫਰਮਾਨ ਤੈਨੂੰ ਕਰ ਰਹੇ ਨੇ ਸਿੱਧਾ ਹੀ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਕੀਰਤਨ ਭਾਵ ਸਿਫਤ ਸ਼ਲਾਘਾ, ਜਿੰਨੀ ਮਰਜ਼ੀ ਕਰ, ਗੁਰੂ ਨਾਨਕ ਸਾਹਿਬ ਦੀ ਸਿਫਤ ਕਰ, ਪਰ ਜਿਹੜੀ ਉਹਨੂੰ ਪ੍ਰਵਾਨ ਹੋਣੀ ਆ ਉਹ ਕਰ। ਜੇ ਅੰਦਰ ਪਾਪ ਲਈ ਬੈਠਾ, ਮੈਲਾ ਵਾ, ਇਹ ਅੰਦਰ ਮੈਲ ਭਰੀ ਹੋਈ ਹੈ, ਤੈਨੂੰ ਤੇਰੀ ਸੇਵਾ ਕੀਤੀ ਉਹਨੇ ਪਰਵਾਹ ਨਹੀਂ ਕਰਨੀ। ਜਿਵੇਂ ਥਾਲ ਵਿੱਚ ਭੋਜਨ ਥੋੜਾ ਹੋਵੇ ਖਾ ਲਾਂਗੇ, ਪਰ ਹੋਵੇ ਜਿੰਨਾ ਕੁ ਸਾਫ ਸੁਥਰਾ ਹੋਵੇ, ਉਹਦੇ ਵਿੱਚ ਕਿਸੇ ਪ੍ਰਕਾਰ ਦੇ ਕੋਈ ਗੰਦਗੀ ਨਾ ਹੋਵੇ। ਜੇ ਉਹਦੇ ਵਿੱਚ ਗੰਦਗੀ ਹੈ, ਭਾਵੇਂ ਉਹ ਸੋਨੇ ਦੇ ਭਾਂਡੇ ਵਿੱਚ ਪਰੋਸਿਆ ਹੋਇਆ, ਤਦ ਵੀ ਤੁਸੀਂ ਨਹੀਂ ਖਾਓਗੇ। ਉਸੇ ਤਰ੍ਹਾਂ ਹੀ ਭਾਈ ਗੁਰੂ ਨਾਨਕ ਸਾਹਿਬ ਅੱਗੇ ਜਿਹੜਾ ਥਾਲ ਪਰੋਸਦਾ ਨਾ, ਉਹਦੇ ਵਿੱਚ ਵੀ ਭਾਈ ਜਿੰਨਾ ਮਰਜ਼ੀ ਤੂੰ ਪਾਲਕੀਆਂ ਬਾਜੇ ਸੋਨੇ ਦੇ ਚੜਾ ਕੁਛ ਕਰ, ਜੇ ਕਿਤੇ ਅੰਦਰ ਰੱਤੀ ਭਰ ਵੀ ਮੈਲ ਨਾ ਤੇਰੇ, ਉਹਨੂੰ ਤੂੰ ਪਰਵਾਹ ਨਹੀਂ, ਸਾਰਾ ਕੀਤਾ ਕਰਾਇਆ। ਇਹ ਥੋੜ੍ਹੀ ਇੱਕ ਲਾਲਚੀ ਹੈ ਕਿ ਵਾਹਿਗੁਰੂ ਕਿਸੇ ਪਾਸੇ ਲਾਲਚੀ ਨਹੀਂ ਹੈ ਕਿ ਤੂੰ ਪਦਾਰਥ ਦੇਗਾ ਤਾਂ ਖੁਸ਼ ਹੋ ਜਾਏਗਾ। ਉਹ ਇੱਕੋ ਜਗ੍ਹਾ ਖੁਸ਼ ਹੁੰਦਾ ਹੈ ਪ੍ਰੇਮ ਦੇ ਨਾਲ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਨਾਨਕ ਸਾਹਿਬ ਖੁਸ਼ ਹੋਏ ਪ੍ਰੇਮ ਸਦਕਾ। ਜੇ ਗੱਦੀ ਗਈ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਹੜੀ ਗੱਦੀ ਲੈ ਕੇ ਆਏ ਨੇ ਅਕਾਲ ਪੁਰਖ ਦੇ ਧੁਰ ਘਰ ਤੋਂ, ਕਿਹੜੀ ਗੱਦੀ ਲੈ ਕੇ ਆਏ ਸੀ? ਕੋਈ ਤਖਤ ਆਸਣ ਨਹੀਂ, ਉੱਥੇ ਲੈ ਕੇ ਆਏ ਸੀ ਕਿ ਤੂੰ ਭਾਈ ਮੇਰਾ ਰੂਪ ਹੈ, ਆਪ ਨਰਾਇਣ। ਭਾਵ ਵਾਹਿਗੁਰੂ ਨੇ ਉਸ ਨੂੰ ਭੇਜਿਆ, ਕਹਿੰਦੇ ਤੇਰਾ ਤੇ ਮੇਰੇ 'ਚ ਕੋਈ ਰੰਚਕ ਪਰ ਰੱਤੀ ਭਰ ਵੀ ਭੇਦ ਨਹੀਂ ਹੈ। ਤੇ ਇਹ ਇੱਕ ਪਦਵੀ ਲਿਆਂਦੀ ਸੀ ਕਿ ਗੁਰੂ ਨਾਨਕ ਸਾਹਿਬ ਔਰ ਪ੍ਰਮਾਤਮਾ ਇੱਕੋ ਹੀ ਨੇ। ਤੇ ਜਦੋਂ ਬਚਨ ਮੰਨਣ ਵਾਲੇ ਪ੍ਰੇਮੀਆਂ ਨੇ ਆਪਣੀ ਇਹ ਅਵਸਥਾ ਬਣਾ ਲਈ ਭਾਈ ਲਹਿਣਾ ਜੀ ਨੇ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਹੁਣ ਗੱਦੀ ਤੁਹਾਡੇ ਕੋਲ, ਹੁਣ ਤੁਸੀਂ ਨਾਨਕ ਬਣ ਗਏ ਹੋ, ਤੁਹਾਡਾ ਤੇ ਮੇਰਾ ਕੋਈ ਭੇਦ ਹੀ ਨਹੀਂ ਰਿਹਾ। ਭੇਦ ਹੀ ਤਾਂ ਖਤਮ ਕਰਨਾ ਨਾ। ਗੁਰੂ ਦੇ ਨਾਲ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਤਦ ਨੇ ਜਦੋਂ ਭੇਦ ਖਤਮ ਹੋ ਜਾਂਦਾ। ਸੰਸਾਰਕ ਦੇ ਵਿੱਚ ਗਿਆਨ ਲੈਂਦੇ ਹਾਂ, ਜਿਹੜਾ ਗਿਆਨ ਗੁਰੂ ਦੇ ਮਸਤਕ ਵਿੱਚ ਹੁੰਦਾ ਨਾ, ਉਹ ਗਿਆਨ ਜਦੋਂ ਤੇਰੇ ਕੋਲੇ ਆ ਜਾਂਦਾ ਫਿਰ ਦੋਨਾਂ ਦਾ ਭੇਦ ਫਰਕ ਖਤਮ ਹੋ ਜਾਂਦਾ ਕਿ ਦੋਨੇ ਭਾਈ ਉਹ ਵੀ ਇਸੇ ਗੱਲ ਦਾ ਗਿਆਨ ਰੱਖਦਾ ਹੈ, ਇਹ ਅੱਗੇ ਵਰਤਾ ਵੀ ਸਕਦਾ। ਹੁਣ ਇਹਨੂੰ ਵੀ ਗਿਆਨ ਇੱਕੋ ਮਿਲ ਗਿਆ ਕਿ ਗੁਰੂ ਔਰ ਚੇਲੇ ਵਿੱਚ ਕੋਈ ਭੇਦ ਨਹੀਂ ਰਿਹਾ, ਤੇ ਭੇਦ ਹੀ ਖਤਮ ਕਰਨ ਦਾ। ਹੁਣ ਅਸੀਂ ਭੇਦ ਕਿਵੇਂ ਖਤਮ ਕਰੀਏ? ਸਾਡੇ ਤਾਂ ਗੁਰੂ ਨਾਨਕ ਸਾਹਿਬ ਨਾਲ ਇੱਕ ਵੀ ਗੁਣ ਨਹੀਂ ਮਿਲਦੇ। ਅਸੀਂ ਤਾਂ ਕੇਵਲ ਤੋਂ ਕੇਵਲ ਜੋ ਕੁਛ ਸੰਸਾਰ ਵਿੱਚ ਅਸੀਂ ਕਰਦੇ ਤੁਰਦੇ ਫਿਰਦੇ ਹਾਂ ਨਾ, ਇਹ ਸਾਰਾ ਕੁਛ ਗੁਰੂ ਨਾਨਕ ਤੋਂ ਉਲਟ ਹੈ। ਜਦੋਂ ਉਲਟ ਹੈ ਭਾਈ, ਜਦੋਂ ਭੇਦ ਨਹੀਂ ਖਤਮ ਹੋਇਆ ਤੇ ਮਿਲਾਪ ਕਿੱਥੋਂ ਹੋ ਜਾਵੇਗਾ? ਤੇ ਇੱਥੇ ਪਾਤਸ਼ਾਹ ਕਹਿੰਦੇ ਆ ਸਤ ਸੰਗਤ ਕੋਈ ਅਕੱਥ ਨਹੀਂ ਹੈ, ਜਿਹੜੀ ਸੱਤ ਨਾਲ ਜੁੜ ਗਈ ਹੈ। ਕਿ ਸੱਚ ਦੇ ਬਚਨਾਂ ਤੇ ਪਹਿਰਾ ਦੇਣ ਵਾਲੇ ਭਾਵੇਂ ਉਹ ਇੱਕ ਆ ਭਾਵੇਂ ਲੱਖ ਆ, ਗੱਲ ਇਹ ਨਹੀਂ ਮਾਇਨੇ ਰੱਖਦੀ। ਮਾਇਨੇ ਰੱਖਦੀ ਹੈ ਕਿ ਇਹ ਸੱਚ ਨਾਲ ਜੁੜੇ ਹੋਏ ਆ। ਸੱਚੇ ਆਦਮੀ ਦੇ ਕੋਲ ਤੁਸੀਂ ਖੜ੍ਹਦੇ ਹੋ ਨਾ ਜਾ ਕੇ, ਭਾਵੇਂ ਟ੍ਰੇਨ ਬੱਸ ਸਫ਼ਰ ਕਰਦੇ ਹੋ, ਭਾਵ ਤੁਹਾਡਾ ਉੱਥੇ ਵੀ ਜੋ ਸੰਗ ਹੋ ਰਿਹਾ ਸੱਚ ਨਾਲ ਹੋ ਰਿਹਾ, ਤੁਸੀਂ ਸੱਚ ਦੀ ਸੰਗਤ ਕਰਦੇ ਹੋ। ਪਰ ਮਿਲਦੀ ਕਦੋਂ ਹੈ? ਇਹ ਮਿਲਦੀ ਹੈ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ ਕਰਮਾਂ ਦੇ ਨਾਲ, ਭਾਗਾਂ ਦੇ ਨਾਲ। ਇਹ ਸਾਡੇ ਵੀ ਭਾਗ ਚੰਗੇ ਸੀ ਕਿ ਗੁਰੂ ਨਾਨਕ ਸਾਹਿਬ ਆਪ ਨਰੈਣ ਕਲਾਧਾਰ ਆਏ ਕਦੋਂ ਆ? ਆਏ ਉਦੋਂ ਆ ਜਦੋਂ ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉਡੜਿਆ। ਜਦੋਂ ਧਰਮ ਨੇ ਇਸ ਲੋਕ ਦੇ ਵਿੱਚੋਂ ਭਾਈ ਆਪਣੇ ਪਰ ਛੱਡਤੇ ਸੀ, ਧਰਮ ਨੂੰ ਦੁਨੀਆ ਭੁੱਲੀ ਬੈਠੀ ਸੀ, ਉਦੋਂ ਇਸ ਆਏ ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਿਆ। ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਹੀਂ ਕਹਿ ਚਲਿਆ। ਸੱਚ ਦੀ ਗੱਲ ਜਿਵੇਂ ਅੱਜ ਵੀ ਹੈ ਨਾ, ਝੂਠ ਦਾ ਵਪਾਰ ਵੱਧ ਹੈ, ਸੱਚ ਦਾ ਵਪਾਰ ਨਹੀਂ ਹੋ ਰਿਹਾ, ਸੱਚ ਦੇ ਖਰੀਦਦਾਰ ਨਹੀਂ ਹੈ। ਜਦੋਂ ਐਸੀ ਅਵਸਥਾ ਬਣ ਜਾਂਦੀ ਹੈ ਫਿਰ ਧਰਮ ਨਹੀਂ, ਫਿਰ ਅਧਰਮ ਦਾ ਵਾਸਾ ਹੁੰਦਾ ਹੈ। ਅਧਰਮੀ ਲੋਕਾਂ ਦੇ ਚਾਰੋਂ ਤਰਫ ਨਾਂ ਗੂੰਜਦੇ ਹੈ, ਸੱਚਿਆਂ ਦੇ ਨਹੀਂ ਗੂੰਜਦੇ ਹੁੰਦੇ। ਹੁਣ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਭਾਈ ਗੁਰੂ ਨਾਨਕ ਸਾਹਿਬ ਆਏ ਨੇ ਅਧਰਮ ਨੂੰ ਦੂਰ ਕਰਨ ਵਾਸਤੇ, ਅਸੀਂ ਫਿਰ ਉਹੀ ਅਧਰਮ ਇੱਥੇ ਦਿਨੋਂ ਦਿਨ ਹਰ ਦਿਨ ਵਧਾ ਰਹੇ ਹਾਂ। ਮਾਇਆ ਪਿੱਛੇ ਲੜਨਾ, ਊਚ ਨੀਚ ਦੇ ਵਿਤਕਰੇ, ਜਾਤਾਂ ਪਾਤਾਂ ਮਨੁੱਖਾਂ ਨੂੰ ਵੰਡੀ ਜਾਣਾ, ਇਹ ਧਰਮੀ ਲੋਕ ਕਰਦੇ ਹੈ, ਅਸੀਂ ਕਰਦੇ ਹਾਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ, ਤੇਰਾ ਤੇ ਮੇਰਾ ਭੇਦ ਕਿਵੇਂ ਖਤਮ ਹੋ ਜੂ? ਜੇ ਤੇਰਾ ਭੇਦ ਮੇਰੇ ਨਾਲ ਨਹੀਂ ਖਤਮ ਹੋਇਆ ਤੇ ਅਕਾਲ ਪੁਰਖ ਨਾਲ ਨਹੀਂ ਖਤਮ ਹੋਣਾ, ਕਿਉਂਕਿ ਮੈਨੂੰ ਵੀ ਉਸਨੇ ਜੇ ਏਡਾ ਵੱਡਾ ਮਾਣ ਦਿੱਤਾ ਤੇ ਪਹਿਲਾਂ ਮੈਂ ਵੀ ਭੇਦ ਖਤਮ ਕੀਤਾ ਵਾਹਿਗੁਰੂ ਦਾ ਔਰ ਆਪਦਾ। ਉਹਨੇ ਮੈਨੂੰ ਆਪਣਾ ਰੂਪ ਬਣਾਇਆ ਤੇ ਮੈਂ ਸੰਸਾਰ ਵਿੱਚ ਆਇਆ ਹਾਂ। ਕਿ ਗੁਰੂ ਨਾਨਕ ਸਾਹਿਬ ਆਏ ਨੇ ਉਸ ਅਕਾਲ ਪੁਰਖ ਦੇ ਹੁਕਮ ਵਿੱਚ ਭਾਣੇ 'ਚ ਆਏ ਨੇ ਤੇ ਸਤਿਗੁਰੂ ਅਕਾਲ ਪੁਰਖ ਕਹਿੰਦੇ ਇਹ ਮੇਰਾ ਰੂਪ ਹੈ, ਸਾਡੇ 'ਚ ਕੋਈ ਫਰਕ ਨਹੀਂ ਹੈ। ਤੇ ਉਸ ਸਮੇਂ ਆਏ ਜਦੋਂ ਅਧਰਮ ਦਾ ਚਾਰੇ ਪਾਸੇ ਬੋਲਬਾਲਾ ਸੀ, ਦੁਨੀਆ ਸੱਚ ਨੂੰ ਭੁੱਲੀ। ਅੱਜ ਵੀ ਸੱਚ ਨੂੰ ਅਸੀਂ ਭੁੱਲੇ ਬੈਠੇ ਹਾਂ ਭਾਈ। ਸੱਚ ਨੂੰ ਉਜਾਗਰ ਕਰਨਾ ਹੈ। ਸੱਚ ਉਜਾਗਰ ਹੁੰਦਾ ਗਿਆਨ ਦੇ ਨਾਲ। ਕਿ ਇਮਾਰਤਾਂ ਬਿਲਡਿੰਗਾਂ ਬਣਾਉਣਾ, ਜੋ ਕੁਛ ਅਸੀਂ ਕਰਦੇ ਹਾਂ, ਜੋ ਆਪ ਜੀ ਨੇ ਸਰਵਣ ਕੀਤਾ, ਹੁਕਮਨਾਮੇ ਸਾਰਾ ਕੁਛ ਗੁਰੂ ਨਾਨਕ ਸਾਹਿਬ ਦੀ ਸਿੱਖੀ ਤੇ ਢੁਕਦਾ ਹੈ ਕਿ ਇਹ ਜੋ ਤੂੰ ਕੰਮ ਕਰਦੇ ਆ ਨਹੀਂ ਮਿਲਣਾ ਬਈ, ਇਹਨਾਂ ਤਰੀਕਿਆਂ ਨਾਲ ਨਹੀਂ ਮਿਲਣਾ। ਕਰਨਾ ਕੀ ਹੈ? ਸੱਤ ਦਾ ਸੰਗ ਕਰਨਾ ਪੈਣਾ। ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਕਿ ਜਦੋਂ ਕਿਰਪਾ ਹੋ ਜਾਂਦੀ ਹੈ ਨਾ, ਜਦੋਂ ਚਿਰ ਕਿਰਪਾ ਨਹੀਂ ਹੁੰਦੀ, ਤੁਸੀਂ ਸਤਿਨਾਮ ਵਾਹਿਗੁਰੂ ਨਾਲ ਜੁੜੀ ਜਾਂਦੇ, ਤੁਹਾਨੂੰ ਉਹ ਨਸ਼ਾ ਹੀ ਨਹੀਂ ਆਣਾ ਰੱਬ ਦੀ ਭਗਤੀ ਵਾਲਾ। ਜਿਨ੍ਹਾਂ ਨੂੰ ਰੱਬ ਦਾ ਪ੍ਰੇਮ ਹੈ ਨਾ ਰੱਬ ਦੇ ਨਾਲ, ਉਹਨਾਂ ਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਹੈ। ਉਹਨਾਂ ਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ, ਉਹਨਾਂ ਨੂੰ ਕੇਵਲ ਤੋਂ ਕੇਵਲ ਉਸ ਵਾਹਿਗੁਰੂ ਦੀ ਪਰਵਾਹ ਨਹੀਂ, ਕਿਸੇ ਕੇਰੀ ਬਾਝ ਸੱਚੇ ਨਾਏ। ਕਿਉਂ? ਇੱਕ ਉਹਨਾਂ ਨਸ਼ਾ ਲੱਗੇ ਆ, ਇਹ ਰਸ ਛਾਡੇ ਉਹ ਰਸ ਆਵੇ, ਉਹ ਰਸ ਪੀਆ। ਤੇ ਭਾਈ ਜੇ ਅਸੀਂ ਉਹ ਨਾਨਕ ਗੁਰੂ ਪਾਤਸ਼ਾਹ ਵਾਲਾ ਰਸ ਪੀਤਾ ਹੁੰਦਾ ਨਾ, ਭਜਨ ਬੰਦਗੀ ਵਾਲਾ, ਫਿਰ ਇਹ ਦੁਨਿਆਵੀ ਰਸ ਜਿਹਦੇ ਮਾਇਆ ਵਾਲੇ ਆ, ਲਾਲਚ ਵਾਲੇ ਆ, ਇਹ ਸਾਡੇ ਪੱਲੇ ਨਹੀਂ ਪੈਣੇ ਸੀ। ਇਹ ਤਾਂ ਸਾਡੇ ਲਈ ਫਿੱਕੇ, ਇਹਨਾਂ ਕੋਲ ਪਰੇ ਹਟੋ ਭਾਈ, ਅਸੀਂ ਜਿਹੜੇ ਰਸ ਨੂੰ ਪੀ ਰਹੇ ਹਾਂ ਨਾ, ਇਹ ਰਸ ਛਾਡੇ ਉਹ ਰਸ ਆਵੇ। ਜਿੰਨਾ ਚਿਰ ਦੁਨਿਆਵੀ ਰਸ ਨਹੀਂ, ਸਾਰੀ ਪੰਥ ਕੌਮ ਮਾਇਆ ਦੇ ਵਿੱਚ ਉਲਝੀ ਪਈ ਏ।
ਕਿ ਮਾਇਆ ਹੋਣੀ ਚਾਹੀਦੀ ਹੈ, ਮਾਇਆ ਕਿਵੇਂ ਇਕੱਤਰ ਕਰੀਏ, ਤੇ ਇਹ ਤਾਂ ਸਾਡੇ ਧਰਮ ਨੂੰ ਖਾ ਰਹੀ ਹੈ। ਇਹ ਵੀ ਇੱਕ ਰਸ ਹੈ। ਇਹ ਰਸ ਛਾਡੇ ਉਹ ਰਸ ਆਵੇ, ਜਿਨ੍ਹਾਂ ਨੇ ਫਿਰ ਉਹ ਰਸ ਪੀ ਲਿਆ ਉਹਨਾਂ ਲਈ ਤਾਂ ਭਾਈ ਸੋਨਾ ਚੰਦਨ ਜਿੰਨਾ ਮਰਜ਼ੀ ਹੋਵੇ ਭਾਈ, ਪਾਰਸ ਪੱਥਰ ਵਰਗੇ ਵੀ ਕਹਿੰਦੇ ਸਾਡੀ ਕੀ ਇਹਨਾਂ ਉਰੇ ਔਕਾਤ ਆ ਬਈ, ਸਾਡੇ ਕੋਲ ਸਭ ਤੋਂ ਵੱਡਾ ਪਾਰਸ ਅਕਾਲ ਪੁਰਖ ਹੈ। ਇਹੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਅੱਗੇ ਰੱਖਿਆ ਸੀ ਨਾ ਕਿ ਆ ਗਿਆ ਕੋਈ, ਭਾਵੇਂ ਉਹਨੂੰ ਪਰਮੇਸ਼ਰ ਦਾ ਰੂਪ ਕਹਿੰਦੇ ਆ, ਕੋਈ ਰਾਜਾ ਸੀ ਕਸਰੀ, ਕਹਿੰਦੇ ਭਗਤ ਦੀ ਗਰੀਬੀ ਦੇਖ ਕੇ ਕਹਿੰਦੇ ਇਹਨਾਂ ਨੂੰ ਆਪਾਂ ਦੇਖਦੇ ਹਾਂ ਸੱਚਾ ਭਗਤ ਆ ਜਾਂ ਕਿਵੇਂ ਆ। ਦੇ ਤਾਂ ਕਹਿੰਦੇ ਪਾਰਸ ਪੱਥਰਾ ਕਹਿੰਦੇ ਸੋਨਾ ਬਣ ਜਾਂਦਾ, ਲੋਹਾ ਜਿਹੜੀ ਮਰਜ਼ੀ ਧਾਤ ਨੂੰ ਹੱਥ ਲੈ। ਤੇ ਭਗਤ ਜੀ ਕਹਿੰਦੇ ਚਲੋ ਭਾਈ ਠੀਕ ਆ, ਮੈਨੂੰ ਕੀ ਲੋੜ ਹੈ ਇਹਦੀ। ਕਹਿੰਦੇ ਸ਼ਾਇਦ ਇਹਨੂੰ ਪਤਾ ਨਹੀਂ ਹੋਵੇਗਾ। ਜਿਹੜੀ ਭਾਈ ਉਹ ਰੰਬੀ ਦੇ ਨਾਲ ਕੱਢਦੇ ਨਾ ਧਾਗਾ ਵਗੈਰਾ, ਭਾਵ ਕਹਿ ਦਈਏ ਵੀ ਮੋਚੀ ਵਾਲਾ ਕੋਈ ਵੀ ਔਜ਼ਾਰ ਜੋ ਲੋਹੇ ਨਾਲ ਸੰਬੰਧਿਤ ਆ ਉਹਨੂੰ ਟੱਚ ਕੀਤਾ, ਸੋਨਾ ਬਣ ਗਿਆ। ਸ਼ਾਇਦ ਸੋਚਿਆ ਵੀ ਮੇਰੇ ਸਾਹਮਣੇ ਨਹੀਂ ਬਣਾਉਂਦਾ, ਮੇਰੇ ਤੋਂ ਬਾਅਦ 'ਚ ਕਹਿੰਦਾ ਚਲੋ ਠੀਕ ਹੈ, ਮੈਂ ਤੀਰਥ ਯਾਤਰਾ ਆ ਗਿਆ, ਆ ਕੇ ਮੈਂ ਲੈ ਜਾਊਂਗਾ, ਹੁਣ ਤਾਂ ਸੰਭਾਲ ਲਓ ਤੇ ਚੋਰ ਚੱਕਾ ਨਾ ਪੈ ਜੇ, ਕੋਈ ਲੁੱਟਿਆ ਨਾ ਜਾਵਾਂ। ਕਹਿੰਦੇ ਰੱਖ ਦੋ। ਸੋਚਿਆ ਸੀ ਕਿ ਸ਼ਾਇਦ ਮੇਰੇ ਜਾਣ ਤੋਂ ਉਪਰੰਤ ਬਾਅਦ ਬਣਾ ਲਊ, ਪਰ ਜਦੋਂ ਵੀ ਆਇਆ, ਮਹੀਨੇ ਸਾਲ ਛੇ ਜਦੋਂ ਵੀ ਆਇਆ ਤੇ ਆ ਕੇ ਦੇਖੀਏ ਤਾਂ ਉਹੀ ਝੋਪੜੀ ਵਿੱਚ। ਕਹਿੰਦਾ ਇਹ ਉਹੀ ਕੱਖਾਂ ਦੀ ਕੁੱਲਾ ਜਿਹਦੇ ਨਾ ਕੋਈ ਮਹਿਲ ਨਾ ਕੋਈ ਦੀਵਾਰ ਆ, ਇੱਥੇ ਕੀ ਚੱਕਰ ਹੈ? ਤੇ ਪੈ ਗਏ ਚਰਨੀਂ, ਕਹਿੰਦੇ ਤੁਹਾਨੂੰ ਇੰਨਾ ਵੱਡਾ ਅਦਭੁਤ ਅਨਮੋਲ ਮੈਂ ਇੱਕ ਪੱਥਰ ਦੇ ਗਿਆ ਜਿਹਨਾਂ ਸੋਨਾ ਬਣਦਾ, ਤੁਸੀਂ ਉੱਥੇ ਧੋਤੀ ਹੈ। ਕਹਿੰਦੇ ਮੇਰਾ ਜੋ ਹੀਰਾ ਨਾ ਅਨਮੋਲ ਹੈ, ਉਹ ਕੇਵਲ ਤੋਂ ਕੇਵਲ ਉਹਦਾ ਨਾਮ ਹੈ ਜਿਹੜਾ ਮੈਨੂੰ ਇਸ ਕੱਖਾਂ ਦੀ ਕੁੱਲੀ ਦੇ ਵਿੱਚੋਂ ਵੀ ਮਿਲਦਾ। ਮੈਨੂੰ ਆਰਸ ਤੇਰੇ ਬਹੁਤ ਫਿੱਕੇ ਲੱਗਦੇ। ਇਹ ਹੁੰਦੀ ਹੈ ਭਗਤਾਂ ਦੀ ਅੰਦਰ ਗਤੀ। ਉਹਨਾਂ ਵਾਸਤੇ ਦੁਨਿਆਵੀ ਧਨ ਦੌਲਤ ਮਾਇਆ ਮੋਹ ਰਿਸ਼ਤੇ ਨਾਤੇ ਕੋਈ ਮਾਇਨੇ ਨਹੀਂ ਰੱਖਦੇ।